ਸੋ ਅੱਜ ਤੁਹਾਨੂੰ ਕਲੀਅਰ ਸੇਲ ਦੇ ਵਿੱਚ ਜਿਹੜਾ ਸੂਟ ਦਿਖਾ ਰਹੇ ਹਾਂ, ਬਹੁਤ ਸੋਹਣੇ ਤੇ ਲੇਟੈਸਟ ਡਿਜ਼ਾਈਨ ਹੋਣਗੇ, ਬਹੁਤ ਪਿਆਰੇ ਡਿਜ਼ਾਈਨ ਨੇ ਔਰ ਇਹਨਾਂ ਨੂੰ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ। ਇਹਦੇ ਵਿੱਚ ਸਾਰੇ ਕਲਰ ਸੋਲਡ ਆਊਟ ਹੋ ਗਏ ਸੀ। 2000 ਰੁਪਏ ਦਾ ਸੂਟ ਸੀਗਾ। ਸੋ ਲਾਸਟ ਪੀਸ ਰਹਿ ਗਿਆ, ਇਸ ਕਰਕੇ ਆਪਾਂ ਦੇ ਰਹੇ ਹਾਂ ਜੀ ਡਿਸਕਾਊਂਟ। ਜਿਨ੍ਹਾਂ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਡਿਸਕਾਊਂਟ ਤਾਂ ਦੇਣਾ ਬਣਦਾ ਹੈ। ਬਹੁਤ ਹੀ ਪਿਆਰਾ ਚਿਨੌਨ ਦਾ ਫੈਬਰਿਕ ਆ, ਸ਼ਿਮਰ ਚਿਨੌਨ ਦਾ ਫੈਬਰਿਕ। ਸਾਰੇ ਫਰੰਟ ਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਊਗਾ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ। ਆਪਾਂ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦੇ ਹਾਂ। ਦੇਖੋ, ਬਹੁਤ ਹੈਵੀ ਫਰੰਟ ਬਣਿਆ ਹੋਇਆ ਜੀ, ਬਹੁਤ ਸੋਹਣਾ। ਪ੍ਰਾਈਸ ਰਹੂਗਾ ਸਿਰਫ 1500 ਰੁਪਏ ਦਾ ਸੂਟ ਆ। ਔਰ ਇਹਦਾ ਦੁਪੱਟਾ ਵੀ ਬਹੁਤ ਹੈਵੀ ਬਣਿਆ ਹੋਇਆ। ਦੁਪੱਟਾ ਜਿਹੜਾ ਨਾ, ਉਹ ਵੀ ਸ਼ਿਮਰ ਦੇ ਵਿੱਚ, ਚਿਨੌਨ ਸ਼ਿਮਰ ਦਾ ਬਣਿਆ ਹੋਇਆ, ਬਿਲਕੁਲ ਲੇਟੈਸਟ ਨਵਾਂ ਜਿਹਾ ਡਿਜ਼ਾਈਨ ਆ। ਦੇਖੋ, ਦੁਪੱਟੇ ਦੀ ਲੁੱਕ ਦੇਖੋ ਕਿੰਨੀ ਜ਼ਿਆਦਾ ਸੋਹਣੀ ਬਣੀ ਹੋਈ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਸੂਟ ਦਾ। ਸੋ ਇਹਦੇ ਵਿੱਚ ਆਪਣੇ ਕੋਲ ਇਹੀ ਕਲਰ ਅਵੇਲੇਬਲ ਰਹਿ ਗਿਆ ਜੇ ਤੁਸੀਂ ਡਿਸਕਾਊਂਟ ਤੇ ਲਓਗੇ। ਸੋ ਤੁਸੀਂ ਰੈਡੀ ਕਰਵਾ ਸਕਦੇ ਹੋ। ਰੈਡੀ ਕਰਵਾਉਣ ਲਈ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਕਲਰ ਜਿਹੜਾ ਉਹ ਭੇਜ ਸਕਦੇ ਹੋ। ਸੋ ਨੈਕਸਟ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਆਪਾਂ ਪਹਿਲਾਂ ਵੀ ਇਹਦੇ ਨਾਲ ਦਾ ਇੱਕ ਸੂਟ ਦਿਖਾਇਆ ਸੀ ਕ੍ਰਾਸ ਸਿਲਕ ਦੇ ਉੱਪਰ। ਕ੍ਰਾਸ ਸਿਲਕ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਰਿਹਾ ਹੈ ਜੀ। ਕ੍ਰਾਸ ਸਿਲਕ ਦੇ ਉੱਪਰ ਆਪਾਂ ਬਨਾਰਸੀ ਦੇ ਵਰਕ ਕੀਤਾ ਸੀ। ਇਹ ਘੇਰੇ ਦਾ ਵਰਕ ਹੈਗਾ। ਘੇਰਾ ਬਹੁਤ ਜ਼ਿਆਦਾ ਤੁਸੀਂ ਲੰਬਾ ਚੌੜਾ ਜਿਸ ਤਰ੍ਹਾਂ ਦਾ ਮਰਜ਼ੀ ਬਣਾ ਸਕਦੇ ਹੋ। ਇਹ ਬਣੀ ਹੋਈ ਜੀ ਸ਼ਰਟ, ਬਹੁਤ ਪਿਆਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਦੀਆਂ ਬੂਟੀਆਂ ਵੀ ਆਉਣਗੀਆਂ, ਨਾਲ ਪਲੇਨ ਬਾਟਮ ਰਹੂਗੀ। ਪ੍ਰਾਈਸ ਰਹੂਗਾ ਸਿਰਫ ਇਹਦਾ 1800 ਰੁਪਏ, ਕਿਉਂਕਿ ਇਹਦੇ ਵਿੱਚ ਬਨਾਰਸੀ ਜਿਹੜਾ ਵਰਕ ਕੀਤਾ ਹੋਇਆ, ਉਹਦੇ ਵਿੱਚ ਛੋਟਾ ਵਰਕ ਸੀਗਾ, ਇਸ ਕਰਕੇ ਉਹ 1300 ਰੁਪਏ ਦਾ ਸੀ। ਇਹਦੇ ਵਿੱਚ ਵਰਕ ਜ਼ਿਆਦਾ ਕੀਤਾ ਹੋਇਆ, ਇਸ ਕਰਕੇ ਇਹਦਾ ਪ੍ਰਾਈਸ ਹੈਗਾ ਜੀ 1800 ਰੁਪਏ। ਇਹਦੇ ਵਿੱਚ ਬਲੂ ਕਲਰ ਆਪਣੇ ਕੋਲ ਅਵੇਲੇਬਲ ਹੈਗਾ ਹੈ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਤੁਸੀਂ ਆਰਡਰ ਕਰ ਸਕਦੇ ਹੋ। ਸੋ ਆਪਣੇ ਕੋਲ ਵੈਲਵਟ ਦੇ ਵਿੱਚ ਇੱਕ ਪੀਸ ਅਵੇਲੇਬਲ ਹੈਗਾ ਹੈ। ਬਹੁਤ ਪਿਆਰਾ ਪੀਸ ਬਣਿਆ ਵਾ। ਦੇਖੋ, ਰਸਟ ਕਲਰ ਦੇ ਵਿੱਚ ਵੈਲਵਟ ਦਾ ਇਹ ਪੀਸ ਬਣਿਆ ਹੋਇਆ ਵਾ ਔਰ ਇਹਦਾ ਘੇਰਾ ਬਹੁਤ ਜ਼ਿਆਦਾ ਹੈਵੀ ਸੀਕੁਐਂਸ ਦੇ ਵਿੱਚ ਬਣਿਆ ਹੋਇਆ। ਤੁਸੀਂ ਕਿਸੇ ਵੀ ਕਾਰੀਗਰ ਤੋਂ ਵਰਕ ਕਰਵਾ ਕੇ ਦੇਖ ਸਕਦੇ ਹੋ। ਵਰਕ ਦਾ ਹੀ ਤੁਹਾਨੂੰ 3 ਤੋਂ 4000 ਰੁਪਇਆ ਲੱਗੂਗਾ, ਕਿਉਂਕਿ ਸਾਰਾ ਵਰਕ ਹੈਂਡ ਵਰਕ ਦਾ ਕੀਤਾ ਹੋਇਆ ਵਾ। ਪੂਰੇ ਫਰੰਟ ਦੇ ਵਿੱਚ ਇਸ ਤਰ੍ਹਾਂ ਦਾ ਡਾਟਸ ਵਾਲਾ ਵਰਕ ਬਣਿਆ ਹੋਊਗਾ। ਬਾਟਮ ਜਿਹੜੀ ਇਹਦੇ ਨਾਲ ਪਲੇਨ ਰੱਖੀ ਹੋਈ ਹੈ ਇਹਦੇ ਨਾਲ ਆਪਾਂ, ਔਰ ਦੁਪੱਟੇ ਤੇ ਵੀ ਵਰਕ ਕੀਤਾ ਹੋਇਆ। ਦੁਪੱਟਾ ਪਤਾ ਨਹੀਂ ਕਿੱਥੇ ਆ। ਸੋ ਫਿਰ ਤੁਹਾਨੂੰ ਦਿਖਾਉਣੇ, ਦੁਪੱਟਾ ਕਿਤੇ ਗੁੰਮ ਹੋ ਗਿਆ ਸੂਟਾਂ ਦੇ ਵਿੱਚ, ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਇੱਕ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਸ ਪੇਜ ਤੇ ਆਪਾਂ ਜ਼ਿਆਦਾਤਰ ਡਿਸਕਾਊਂਟ ਵਾਲੇ ਹੀ ਸੂਟ ਲਾਉਣੇ ਹੁੰਦੇ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਜ਼ਰੂਰ ਚੈੱਕ ਕਰਿਆ ਕਰੋ। ਬਹੁਤ ਹੀ ਸੋਹਣੇ ਡਿਸਕਾਊਂਟ ਵਾਲੇ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਇਹ ਬਣਿਆ ਹੋਇਆ ਜੀ ਔਰੇਂਜ ਸ਼ੇਡ ਦੇ ਵਿੱਚ। ਨੈਕਲਾਈਨਸ ਦੇਖੋ ਕਿੰਨੀ ਜ਼ਿਆਦਾ ਹੈਵੀ ਬਣੀ ਹੋਈ ਆ ਤੇ ਪ੍ਰਾਈਸ ਰਹੂਗਾ ਇਹਦਾ ਸਿਰਫ 1500 ਰੁਪਏ। ਨੈਕਲਾਈਨਸ ਬਹੁਤ ਹੈਵੀ ਬਣੀ ਆ, ਸ਼ਿਮਰ ਔਰਗੈਂਜ਼ਾ ਦਾ ਫੈਬਰਿਕ ਰਹੂਗਾ। ਇਹ ਘੇਰੇ ਤੇ ਵਰਕ ਕੀਤਾ ਹੋਇਆ, ਘੇਰਾ ਵੀ ਬਹੁਤ ਜ਼ਿਆਦਾ ਸੋਹਣਾ, 20 ਤੋਂ 22 ਤੁਸੀਂ ਘੇਰਾ ਰੱਖ ਸਕਦੇ ਹੋ। ਨਾਲ ਇਹਦੇ ਆਊਗੀ ਜੀ ਸਲਵਾਰ, ਸਲਵਾਰ ਦੇ ਉੱਪਰ ਪੈਚ ਲਾ ਕੇ ਸੇਮ ਜਿਹੜਾ ਉਹ ਵਰਕ ਕੀਤਾ ਹੋਇਆ ਸ਼ਰਟ ਨਾਲ ਦਾ, ਤੇ ਨਾਲ ਆਊਗਾ ਜੀ ਇਹਦੇ ਨਾਲ ਮਸਲੀਨ ਦਾ ਦੁਪੱਟਾ। ਦੁਪੱਟੇ ਦੀ ਲੁੱਕ ਵੀ ਤੁਸੀਂ ਦੇਖ ਸਕਦੇ ਹੋ। ਲੈਸਸ ਜਿਹੜੀ ਤੁਸੀਂ ਆਪਣੀ ਚੁਆਇਸ ਨਾਲ ਮਰਜ਼ੀ ਨਾਲ ਵੀ ਲਗਵਾ ਸਕਦੇ ਹੋ ਤੇ ਲੈਸ ਲੱਗੀ ਲਗਾਈ ਵੀ ਆ ਜਾਂਦੀ ਹੈ।
ਤੇ ਰੇਟ ਤੁਹਾਨੂੰ ਦੱਸ ਦਿੱਤਾ, ਰੇਟ ਚੈੱਕ ਕਰਕੇ ਤੁਸੀਂ ਨਾਲ ਦੀ ਨਾਲ ਆਰਡਰ ਜਿਹੜਾ ਕਰ ਸਕਦੇ ਹੋ। ਫਿਰ ਨਹੀਂ ਕਹਿਣਾ ਵੀ ਇਹਦੇ ਨਾਲ ਦਾ ਹੋਰ ਦਿਖਾਓ, ਦਿਖਾਓ। ਇੱਕ ਇੱਕ ਪੀਸ ਹੀ ਆਪਣੇ ਕੋਲ ਹੁੰਦਾ ਹੈ ਜੀ, ਜੋ ਆਪਾਂ ਸੇਲ ਦੇ ਵਿੱਚ ਲਗਾਉਣੇ ਆ, ਠੀਕ ਹੈ ਜੀ। ਸੋ ਨੈਕਸਟ ਜਿਹੜਾ ਹੈਗਾ ਜੀ, ਇੱਕ ਹੋਰ ਕਢਾਈ ਵਾਲਾ ਤੁਹਾਡੇ ਨਾਲ ਸ਼ੇਅਰ ਕਰਦੀ ਹੈ ਸੂਟ। ਬਾਕੀ ਨੈਕਸਟ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਜ਼ਿਆਦਾ ਹੋ ਜਾਣੀ ਆ। ਇਹ ਕਰੇਪ ਦਾ ਫੈਬਰਿਕ ਆ, ਇਹ ਸੈਮੀ ਕਰੇਪ ਦੇ ਵਿੱਚ ਹੋਊਗਾ। ਜੇ ਜਿਵੇਂ ਦਾ ਫੈਬਰਿਕ ਉਵੇਂ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕੀਤੀ ਜਾਊਗੀ। ਔਰ ਸਾਰਾ ਇਹਦੇ ਵਿੱਚ ਪੈਚ ਲਾ ਕੇ ਪ੍ਰੋਪਰ ਜਰੀ ਦਾ ਵਰਕ ਕੀਤਾ ਗਿਆ, ਥ੍ਰੈਡ ਦਾ ਵਰਕ ਕੀਤਾ ਗਿਆ। ਔਰ ਇਹ ਵਾਲਾ ਇਹਦੀਆਂ ਸਲੀਵਸ ਤੇ ਕੰਮ ਆਊਗਾ, ਸਲੀਵਸ ਤੇ ਬਹੁਤ ਸੋਹਣਾ ਕੰਮ ਕੀਤਾ ਗਿਆ। ਇਹਦੇ ਨਾਲ ਮੈਚਿੰਗ ਜਿਹੜੀ ਨਾਲ ਸਲਵਾਰ ਆਊਗੀ ਔਰ ਦੁਪੱਟਾ ਜਿਹੜਾ ਇਹਦੇ ਨਾਲ ਸ਼ਿਫੋਨ ਦਾ ਰੈਡੀ ਕਰਾਂਗੇ। ਸੋ ਲੈਸ ਲਾ ਕੇ ਬਹੁਤ ਸੋਹਣਾ ਸੂਟ ਰੈਡੀ ਹੋ ਜਾਣਾ। ਔਰ ਇਹ ਕਲਰ ਕੰਬੀਨੇਸ਼ਨ ਦੇ ਵਿੱਚ, ਇਸੇ ਕਲਰ ਦੇ ਵਿੱਚ ਹੀ ਸੂਟ ਆਉਂਦਾ, ਇਹਦੇ ਵਿੱਚ ਕਲਰ ਹੋਰ ਕੋਈ ਨਹੀਂ ਆਉਂਦਾ। ਸੋ ਇਹ ਵੀ ਤੁਸੀਂ ਲੈਣਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਸਕਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ, ਕਿਉਂਕਿ ਇਹ ਸੇਲ ਜਿਹੜੀ ਆ ਉਹ ਆਪਾਂ ਕੁਝ ਕੁ ਦਿਨਾਂ ਵਾਸਤੇ ਲਾਉਣੀ ਹੁੰਦੀ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਹੋਰ ਸੋਹਣੇ ਸੋਹਣੇ suit. Thank you so much.